ਇਤਿਹਾਸਿਕ ਸ਼ਹਿਰ ਨਾਭਾ ਦੇ ਅੰਦਰ ਮੁਸਲਮਾਨ ਭਰਾਵਾਂ ਵੱਲੋਂ ਸਰਬ ਸਾਂਝੀਵਾਲਤਾ ਦਾ ਸੁਨੇਹਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਰੋਜ਼ਾ ਇਫਤਾਰੀ ਹੈ ਜਿਹੜੀ ਕੀਤੀ ਜਾ ਰਹੀ ਹੈ। ਜੋ ਇਹ ਮਹੀਨਾ ਹੈ, ਉਹ ਖਾਸ ਕਰਕੇ ਇਹਨਾਂ ਭਰਾਵਾਂ ਲਈ ਬਹੁਤ ਖਾਸ ਹੁੰਦਾ ਸਾਲ ਦੇ ਵਿੱਚ, ਕਿਉਂਕਿ ਇਹ ਮਹੀਨਾ ਜਿਹੜਾ ਇਹਨਾਂ ਦੇ ਧਰਮ ਦੇ ਵਿੱਚ ਬਹੁਤ ਅਹਿਮ ਹੈ ਜਿਹੜਾ ਭੂਮਿਕਾ ਰੱਖਦਾ ਹੈ। ਇਸ ਮਹੀਨੇ ਦੇ ਅੰਦਰ ਲਗਾਤਾਰ ਇਹਨਾਂ ਪਰਿਵਾਰਾਂ ਵੱਲੋਂ, ਸਾਡੇ ਮੁਸਲਮਾਨ ਭਰਾਵਾਂ ਵੱਲੋਂ ਰੋਜ਼ੇ ਨੇ ਜਿਹੜੇ ਰੱਖੇ ਜਾਂਦੇ ਨੇ। ਰਮਜ਼ਾਨ ਦਾ ਮਹੀਨਾ ਜਿਹੜਾ, ਉਸ ਨਾਲ ਇਹ ਮਹੀਨਾ ਜਿਹੜਾ ਜਾਣਿਆ ਜਾਂਦਾ ਹੈ। ਔਰ ਅੱਜ ਨਾਭਾ ਦੀ ਈਦਗਾਹ ਵਿਖੇ ਮੁਸਲਮਾਨ ਭਰਾਵਾਂ ਵੱਲੋਂ ਰੋਜ਼ਾ ਇਫਤਾਰੀ ਹੈ ਜਿਹੜੀ ਕਰਵਾਈ ਗਈ ਹੈ। ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਸਮੇਤ ਹੋਰ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਨੇ ਜਿਹੜੀਆਂ ਅੱਜ ਇੱਥੇ ਰੋਜ਼ਾ ਇਫਤਾਰੀ ਦੇ ਵਿੱਚ ਪਹੁੰਚੀਆਂ ਨੇ ਔਰ ਉਹਨਾਂ ਨੇ ਸਾਡੇ ਮੁਸਲਮਾਨ ਭਰਾਵਾਂ ਦੇ ਨਾਲ ਬੈਠ ਕੇ ਜਿੱਥੇ ਰੋਜ਼ਾ ਖੁਲਵਾਇਆ, ਉੱਥੇ ਨਾਲ ਹੀ ਬੈਠ ਕੇ ਪ੍ਰਸ਼ਾਦਾ ਵੀ ਛਕਿਆ, ਖਾਣਾ ਖਾਧਾ ਔਰ ਜੋ ਵੀ ਇਹਨਾਂ ਦੇ ਧਰਮ ਦੇ ਮੁਤਾਬਕ ਜੋ ਇਹਨਾਂ ਦਾ ਰੀਤੀ ਰਿਵਾਜ ਹੈ, ਉਹਦੇ ਵਿੱਚ ਅਹਿਮ ਭੂਮਿਕਾ ਜਿਹੜੀ ਹੈ ਨਿਭਾਈ ਹੈ ਔਰ ਕੁੱਲ ਮਿਲਾ ਕੇ ਜਿਹੜਾ ਸਰਬ ਸਾਂਝੀਵਾਲਤਾ ਦਾ ਸੁਨੇਹਾ ਜਿਹੜਾ ਦਿੱਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਇਹ ਭਰਾ ਨੇ ਜਿਹੜੇ ਇਸ ਮਹੀਨੇ ਨੂੰ ਮਨਾਉਂਦੇ ਨੇ।
ਕੋਈ ਰਮਜ਼ਾਨ ਦੇ ਦਿਨ ਚੱਲ ਰਿਹਾ ਜੀ, ਪੰਦਰਵਾਂ ਰੋਜ਼ਾ। ਅ, ਜਿੰਨਾ ਵੀ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੀਹ ਦਿਨ ਦਾ ਹੁੰਦਾ ਜੀ, ਪੰਦਰਾਂ ਰੋਜ਼ੇ ਹਾਲੇ ਬਾਕੀ ਪਏ ਨੇ। ਅੱਜ ਰੋਜ਼ਾ ਇਫਤਾਰੀ, ਯਾਨੀ ਕਿ ਅੱਜ ਦੇ ਦਿਨ ਦਾ ਜਿਹੜਾ ਰੋਜ਼ਾ ਸੀ ਉਹ ਖੋਲ੍ਹਿਆ ਗਿਆ, ਜਿਹਦੇ ਵਿੱਚ ਫਰੂਟ ਵਗੈਰਾ ਜਿਹੜੀ ਹੈ ਅ, ਲਿਆ ਸਾਰਿਆਂ ਨੇ ਜੀ ਔਰ ਖਜੂਰਾਂ ਵਗੈਰਾ ਲਈਆਂ ਨੇ। ਇਸ ਤੋਂ ਬਾਅਦ ਅ, ਜਿਹੜੀ ਹੈ ਜੀ ਅ, ਨਮਾਜ਼ ਅਦਾ ਹੋਏਗੀ, ਉਸ ਤੋਂ ਬਾਅਦ ਫਿਰ ਖਾਣਾ। ਸੋ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਅਕੀਦਾ ਜੀ, ਹਰ ਧਰਮ ਦਾ ਆਪਣਾ ਆਪਣਾ ਰੰਗ ਹੁੰਦਾ। ਪਰ ਕੋਈ ਵੀ ਧਰਮ ਹੈ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ। ਹਰ ਧਰਮ ਦੇ ਇੱਕੋ ਹੀ ਨਿਚੋੜ ਨਿਕਲਦਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਹੈ। ਸਭ ਤੋਂ ਵੱਡਾ ਧਰਮ ਸਾਡਾ ਜਿਹੜਾ ਹੈਗਾ ਉਹ ਇਨਸਾਨੀਅਤ ਦੇ ਵਿੱਚ ਰਹਿ ਕੇ ਅਸੀਂ ਸੱਚ ਬੋਲੀਏ, ਕਰੀਏ। ਸੋ ਅੱਜ ਸਾਰੇ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਰਾ ਭਾਈਚਾਰਾ, ਮੁਸਲਿਮ ਭਾਈਚਾਰਾ ਇਕੱਠਾ ਹੋਇਆ ਜੀ। ਮੈਂ ਦੇਖ ਰਿਹਾ ਬੱਚੇ ਵੀ ਆਏ ਨੇ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਸਾਰਿਆਂ ਨੇ ਇਕੱਠਿਆਂ ਨੇ ਰੋਜ਼ਾ ਇਫਤਾਰੀ ਦਾ ਜਿਹੜਾ ਜੀ ਉਹ ਖੋਲ੍ਹਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਆਉਣ ਵਾਲਾ ਸਮਾਂ ਸਾਰਿਆਂ ਦੀ ਅ, ਤੰਦਰੁਸਤੀ ਲਈ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਪਰਮਾਤਮਾ ਅੱਲਾ ਵਾਹਿਗੁਰੂ ਪਾਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਭ ਦੇ ਕਾਰੋਬਾਰ ਦੇ ਵਿੱਚ ਵਾਧਾ ਕਰੇ। ਅ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
أشهد أن محمدا رسول الله. أشهد أن محمدا رسول الله. حي على الصلاة، حي على الصلاة، حي على الفلاح.
ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਜੀ ਐਮ ਐਲ ਏ ਸਾਹਿਬ ਦੇ, ਸਾਡੇ ਯਾਦੂ ਬਾਈ ਜੀ ਦੇ, ਜਿਹੜੇ ਸਾਡੇ ਸੱਦੇ 'ਤੇ ਪਹੁੰਚੇ ਨੇ। ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਰੋਜ਼ਾ ਅਫਤਾਰ ਦਾ ਜੋ ਯੂਥ ਵਿੰਗ ਵੱਲੋਂ, ਸਾਡੇ ਮੁਸਲਿਮ ਯੂਥ ਵੱਲੋਂ ਰੋਜ਼ਾ ਖੁਲ੍ਹਵਾਉਣ ਦਾ ਜੋ ਉਪਰਾਲਾ ਕਰਨਾ ਸੀ, ਅਸੀਂ ਅਸੀਂ ਐਮ ਐਲ ਏ ਸਾਹਿਬ ਤੋਂ ਟਾਈਮ ਲਿੱਤਾ, ਉਹ ਆਏ ਨੇ, ਅਸੀਂ ਉਹਨਾਂ ਦਾ ਬੜੇ ਧੰਨਵਾਦੀ ਹਾਂ।
ਰਮਜ਼ਾਨ ਦਾ ਮਹੀਨਾ ਚੱਲਦਾ ਜੀ, ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਇਫਰਾਨ ਹੁਣੀ ਆਏ ਸੀ, ਐਮ ਐਲ ਏ ਸਾਹਿਬ ਤੁਸੀਂ ਟਾਈਮ ਲਿਆ ਸੀ ਵੀ ਆਪਾਂ ਰੋਜ਼ਾ ਖੁਲ੍ਹਾਉਣਾ ਇਹਨਾਂ ਦਾ, ਤੇ ਅੱਜ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੰਨਾ ਵੀ ਸੀਗਾ ਇਕੱਠੇ ਹੋਏ ਆ। ਪੰਦਰਵਾਂ ਰੋਜ਼ਾ ਚੱਲਦਾ ਜੀ ਦੇਖੋ, ਤੇ ਬੜਾ ਚੰਗਾ ਗਿ- ਗਿਣਿਆ ਜਾਂਦਾ ਰਮਜ਼ਾਨ ਦਾ ਮਹੀਨਾ ਜਿਹੜਾ ਮੁਸਲਿਮ ਭਾਈਚਾਰੇ ਲਈ, ਔਰ ਵਧੀਆ ਮੁਬਾਰਕਾਂ ਨੇ ਜੀ ਸਾਰੇ ਭਾਈਚਾਰੇ ਨੂੰ।
ਵਿਚਾਲੇ ਜੇ ਉਹਲਾ ਇੱਧਰ ਝਾਕ, ਵਿਚਾਲੇ।
ਆ ਫੋਟੋ ਕਰਾ ਲਓ ਪਹਿਲਾਂ ਇੱਕ ਆਹ।
ਇੱਧਰ ਝਾਕ, ਉਹ ਇੱਧਰ ਝਾਕ।
ਆਪਣੇ ਮੁਸਤਾਕ ਇੱਧਰ ਦੇਖੋ। ਕਿੰਗ।
ਜਾਦੂ ਜੀ ਦੇ ਕੋਈ ਗੱਲ ਨਹੀਂ।
ਅਤਿੰਦਰ ਹੋ ਜਾ, ਅੱਗੇ ਹੋ ਜਾ ਤੇਂਦਰ, ਤੇਂਦਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਕਿ ਅੱਜ ਇੱਧਰ ਨਾਭਾ ਦੇ ਈਦਗਾਹ 'ਚ ਰੋਜ਼ਾ ਖੁੱਲ੍ਹਿਆ ਸਾਰਿਆਂ ਦਾ, ਅਤੇ ਲਾਸਟ ਟਾਈਮ ਪਿਛਲੇ ਸਾਲ ਅਸੀਂ ਹੀਰਾ ਮਿਲ 'ਚ ਵੀ ਖੁੱਲ੍ ਖੋਲ੍ਹਿਆ ਸੀਗਾ। ਉਹ ਕਾਫੀ ਟਾਈਮ ਹੋ ਗਿਆ, ਬਹੁਤ ਵੱਡਾ ਫੰਕਸ਼ਨ ਸੀਗਾ।
ਕੀ ਕਹਿਣਾ ਚਾਹੁੰਦੇ ਜੀ?
ਰਮਜ਼ਾਨ ਦਾ ਪੰਦਰ੍ਹਵਾਂ ਰੋਜ਼ਾ ਸੀਗਾ। ਇਹਦੇ ਵਿੱਚ ਜਿੰਨੇ ਵੀ ਯੂਥ ਪੂਰੇ ਮੁਸਲਿਮ ਭਾਈਚਾਰੇ ਦਾ ਸੀ, ਉਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ, ਐਮ ਐਲ ਏ ਸਾਹਿਬ ਨੇ ਰੋਜ਼ੇ ਖੁਲ੍ਹਾਏ ਨੇ ਅਤੇ ਇਹਦੇ ਵਿੱਚ ਯਾਦਵਿੰਦਰ ਜਾਦੂ ਜੀ ਅਤੇ ਐਮ ਐਲ ਏ ਸਾਹਿਬ ਦੇਵ ਮਾਨ ਜੀ ਅਤੇ ਬਬਲੂ ਵੀਰ ਜੀ, ਰਮਜ਼ਾਨ ਜੀ, ਗੋਨਾ ਵੀਰ, ਕਿੰਗ ਸਰਪੰਚ ਅਤੇ ਬਾਕੀ ਹੋਰ ਕਾਫੀ ਪਤਵੰਤੇ ਸੱਜਣ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ, ਇਕਜੁੱਟ ਹੋ ਕੇ ਸਾਰਿਆਂ ਨੇ ਰੋਜ਼ੇ ਖੁਲ੍ਹਾਏ ਨੇ ਅਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਇਸੇ ਤਰ੍ਹਾਂ ਇਕਜੁੱਟ ਹੋ ਕੇ ਰਹਿਣ। ਪੂਰੇ ਮੁਸਲਮਾਨ ਭਾਈਚਾਰੇ ਨੂੰ ਰਮਜ਼ਾਨ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਇਕਜੁੱਟ ਹੋਣ ਦਾ ਬਹੁਤ ਵਧੀਆ ਇੱਕ ਨਿੱਘਾ ਸੁਨੇਹਾ ਇਹ ਵੀ ਸਾਰੇ ਇਕਜੁੱਟ ਹੋ ਕੇ ਰਹਿਣ।